ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਵਿੱਚ ਕਣਕ ਦੀ ਫਸਲ ਦੀ ਆਮਦ ਸ਼ੁਰੂ ਹੋ ਗਈ ਹੈ। ਇੱਕ ਹਫ਼ਤੇ ਦੇਰੀ ਨਾਲ ਫਸਲ ਆਈ ਹੈ, ਕਿਉਂਕਿ ਪੰਜਾਬ ਵਿੱਚ 1 ਅਪ੍ਰੈਲ ਤੋਂ ਕਣਕ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਸੀ। ਮੰਡੀ ਵਿੱਚ ਫਸਲ ਦਾ ਇੰਤਜ਼ਾਰ ਸੀ, ਅੱਜ ਫਸਲ ਆਈ ਹੈ। ਇਸ ਦੀ ਬੋਲੀ ਲੱਗਣ ਤੋਂ ਬਾਅਦ ਖਰੀਦ ਸ਼ੁਰੂ ਹੋਵੇਗੀ। ਮੰਡੀ ਵਿੱਚ ਦੂਰੋਂ ਦੂਰੋਂ ਕਿਸਾਨ ਆਪਣੀ ਫਸਲ ਨੂੰ ਲੈ ਕੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਪਿਛਲੇ ਸਾਲ ਨਾਲੋਂ ਵੱਧ ਝਾੜ ਹੈ।
ਤੁਹਾਡਾ ਜੀ?
ਜਗਜੀਤ ਸਿੰਘ।
ਕਿਹੜੇ ਪਿੰਡ ਤੋਂ ਆਏ ਜੀ?
ਰਾਏਪੁਰ ਚੋਬਦਾਰਾਂ।
ਕਿੰਨੀ ਫਸਲ ਲੈ ਕੇ ਆਏ ਜੀ?
3 ਕਿੱਲਿਆਂ ਦੀ ਹੈ ਜੀ।
ਕਿਸ ਤਰ੍ਹਾਂ ਰਿਹਾ ਇਸ ਵਾਰ ਦਾ ਝਾੜ ਜੀ?
ਝਾੜ ਠੀਕ ਲੱਗਦਾ ਜੀ, ਵਧੀਆ।
ਕਿੰਨਾ ਕੁ ਅੰਦਾਜ਼ਾ ਜੀ ਝਾੜ ਦਾ?
ਹੁਣ 23 24, ਬਾਕੀ ਜੋਖ ਕੇ ਪਤਾ ਲੱਗੂ।
ਪਿਛਲੇ ਸਾਲ ਨਾਲੋਂ ਠੀਕ ਹੈ ਜੀ?
ਠੀਕ ਹੈ ਜੀ, ਠੀਕ ਹੈ।
ਕੁਆਲਿਟੀ ਦਾ ਕਿੰਨਾ ਕੁ ਪ੍ਰਭਾਵ?
ਕੁਆਲਿਟੀ ਵਧੀਆ ਜੀ, ਐਤਕੀ ਠੰਡ 'ਚ ਬਣੀ ਹੈ।
ਤੇ ਅੱਜ ਇਹ ਮੰਡੀ 'ਚ ਆਮਦ ਸ਼ੁਰੂ ਹੋਈ ਹੈ ਜੀ, ਪਹਿਲੀ ਫਸਲ ਤੁਸੀਂ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਤੇ ਕਿਸ ਤਰ੍ਹਾਂ ਪ੍ਰਬੰਧ ਕਿਵੇਂ ਨੇ ਜੀ?
ਦੇਖੋ ਜੀ, ਪ੍ਰਬੰਧਾਂ ਬਾਰੇ ਅਜੇ ਕੀ ਕਹੀਏ, ਅਜੇ ਤਾਂ ਲੈ ਕੇ ਆਇਆ। ਜਦੋਂ ਜੁਖੂ ਤੁਲੂ ਸਾਡੇ ਨਾਲ ਉਹ ਹੋਊ, ਫੇਰ ਹੀ ਪਤਾ ਲੱਗਣਾ ਤਾਂ।
ਜੀ, ਫਿਰ ਵੀ ਇੰਨੇ ਸਾਲਾਂ ਤੋਂ ਜਿਹੜੀ ਆਪਣੇ ਨੇੜਲੀ ਮੰਡੀ ਛੱਡ ਕੇ ਖੰਨਾ ਮੰਡੀ ਜਾ ਰਹੇ ਹੋ, ਕਿਸ ਤਰ੍ਹਾਂ ਖੰਨਾ ਮੰਡੀ
ਨਹੀਂ, ਸਿੱਟਦੇ ਅਸੀਂ ਬੁੱਗੇ ਮੰਡੀਆਂ ਵੀ ਨੇੜੇ ਹੀ ਸਿੱਟਦੇ ਹਾਂ, ਪਰ ਉੱਥੇ ਨਹੀਂ ਅਜੇ ਖਰੀਦ ਗਈ, ਇਸ ਲਈ ਉਰੇ ਆਏ ਹਾਂ।
ਤੇ ਲੱਗਦਾ ਸ਼ਾਮ ਤੱਕ ਹੁਣ ਜਿਹੜੀ ਬੋਲੀ ਲੱਗ ਜੂਗੀ?
ਜਿਵੇਂ ਕਹਿ ਰਹੇ ਨੇ ਵੀ ਸ਼ਾਮ ਤੱਕ ਨਿਬੜ ਜੂ।
ਤੇ ਹੋਰ ਕਿੰਨਾ ਕੁ ਜਿਹੜਾ ਜਿਵੇਂ ਮੰਨ ਲਓ 2425 ਰੁਪਏ ਤੈਅ ਹੋਇਆ ਵਾ, ਖਰਚੇ ਕਿੰਨੇ ਕੁ ਆਉਂਦੇ ਨੇ, ਕੀ ਮੰਗ ਕਰਦੇ ਹੋ ਸਰਕਾਰ?
ਖਰਚਿਆਂ ਮੁਤਾਬਕ ਤਾਂ ਇਹ ਬਿਲਕੁਲ ਹੀ ਨਹੀਂ ਹੈਗਾ ਰੇਟ ਸਹੀ।
ਕਿੰਨਾ ਕੁ ਰੇਟ ਹੋਣਾ ਚਾਹੀਦਾ ਸਰਕਾਰ ਨੂੰ?
ਅਸੀਂ ਤਾਂ ਕਹਿੰਦੇ 4000 ਹੋਵੇ।
ਜਿਹੜੀ ਕਣਕ ਹੈ ਜੀ ਇਹ?
826 ਆਈ।
ਅੰਕੁਰ ਜਿੰਦਲ ਹੈ ਸਰ।
ਤੇ ਕਿਸਾਨ ਅੱਜ ਆਏ ਨੇ ਤੁਹਾਡੇ ਕੋਲ ਫਸਲ ਲੈ ਕੇ, ਅੱਗੇ ਕੀ ਪ੍ਰੋਸੈਸ ਹੋਊਗਾ ਸਾਰਾ ਜੀ?
ਬਸ ਐਸੇ ਹੈ ਜੀ, ਥੋੜਾ ਮੋਇਸਚਰ ਹੈਗਾ ਹੈ, ਸ਼ਾਮ ਤੱਕ ਉਮੀਦ ਹੈ ਵੀ ਠੀਕ ਹੋ ਜਾਊਗਾ ਇਹ। ਤੇਰੀ ਬੋਲੀ ਹੋਊਗੀ ਤੇ ਖਰੀਦਦਾਰਾਂ ਦੇ ਫੋਨ ਆ ਰਹੇ ਨੇ ਵੀ ਬੋਲੀ 4, 4:30 ਕਰਾਵਾਂਗੇ ਤਕਰੀਬਨ। ਮੈਨੂੰ ਉਮੀਦ ਆ ਵੀ 2425 ਤੋਂ ਵੱਧ ਵਿਕੂਗੀ ਬੋਲੀ ਤੇ।
ਤੇ ਪਹਿਲੀ ਕਿਸਾਨ ਲੈ ਕੇ ਆਏ ਨੇ ਤੁਹਾਡੀ ਦੁਕਾਨ
ਹਾਂਜੀ, ਹਾਂਜੀ, ਇਹੀ ਪਹਿਲੇ। ਸਾਡੇ ਅੱਗੇ ਵੀ ਇਹਨਾਂ ਦੀ ਤਕਰੀਬਨ ਸਾਡੇ ਮਹੂਰਤ ਕਰਦੇ ਨੇ, ਅੱਗੇ ਵੀ ਇਹੀ ਲੈ ਕੇ ਆਉਂਦੇ ਨੇ, ਵਧੀਆ ਖੇਤੀ ਕਰਦੇ ਨੇ ਜੀ।
ਤੁਹਾਡਾ ਵੀ ਐਕਸਪੀਰੀਅੰਸ ਹੁਣ ਤੱਕ ਦਾ ਕਿ ਕਿਵੇਂ ਐਤਕੀ ਜਿਹੜਾ ਝਾੜ ਤੇ
ਝਾੜ ਸਾਨੂੰ ਜਿਵੇਂ ਜੀ ਇਸ ਵਾਰ ਠੰਡ ਰਹੀ ਹੈ, ਜਿਵੇਂ ਇਹਨਾਂ ਨੇ ਦੱਸਿਆ ਹੈ ਜਗਜੀਤ ਸਿੰਘ ਜੀ ਨੇ, ਵੀ ਠੰਡ ਹੋਣ ਕਰਕੇ ਲੱਗਦਾ ਵੀ ਝਾੜ ਠੀਕ ਰਹੂਗਾ ਇਸ ਵਾਰ। ਜਿਹੜੀ ਹੌਲੀ ਹੌਲੀ ਕਣਕਾਂ ਪੱਕ ਰਹੀਆਂ ਨੇ, ਮੌਸਮ ਮੁਤਾਬਿਕ ਝਾੜ ਵਧੀਆ ਰਹਿਣ ਦੀ ਸੰਭਾਵਨਾ ਜੀ।
ਤੇ ਬਾਕੀ ਬਾਰਦਾਨਾ ਵਗੈਰਾ ਸਭ ਨੂੰ ਮਿਲ ਗਿਆ ਜੀ?
ਬਾਰਦਾਨਾ ਸਰ, ਜਦੋਂ ਖਰੀਦਾਂ ਚੱਲ ਪੈਣੀਆਂ ਨੇ, ਜੇ ਪ੍ਰਾਈਵੇਟ ਆ ਪ੍ਰਾਈਵੇਟ ਨੇ ਭੇਜ ਦੇਣਾ, ਜਾਂ ਸਰਕਾਰੀ ਆ ਸਰਕਾਰ ਨੇ ਭੇਜ ਦੇਣਾ ਬਾਹਰ, ਉਹ ਬਾਰਦਾਨੇ ਕੋਈ ਦਿੱਕਤ ਵਾਲੀ ਗੱਲ ਨਹੀਂ ਫਿਲਹਾਲ। ਬਾਕੀ ਹੁਣ ਜਦੋਂ ਕੰਮ ਸ਼ੁਰੂ ਹੋਊਗਾ ਤਾਂ ਸਭ ਕੁਝ ਸਾਹਮਣੇ ਆ ਜਾਊ ਸਰ।
ਅੰਦਾਜ਼ਾ ਕਿੰਨੀ ਕੁ ਹੋਊਗੀ?
ਇਹ 65 ਤੋਂ ਲੈ ਕੇ 70 ਕੁਇੰਟਲ ਦੇ ਵਿੱਚ ਹੋਣੀ ਚਾਹੀਦੀ ਹੈ ਜੀ ਕਣਕ ਤਕਰੀਬਨ ਜਿਹੜੀ ਹੈਗੀ।
ਕਣਕ ਹੈ, ਇਹਨਾਂ ਕੀ ਪ੍ਰਬੰਧ ਕੀਤੇ ਗਏ?
ਖੰਨਾ ਮੰਡੀ ਦੇ ਵਿੱਚ ਜੀ ਅੱਜ ਤੋਂ ਕਣਕ ਦੀ ਆਮਦ ਸ਼ੁਰੂ ਹੋ ਗਈ ਹੈ। ਸਾਡੇ ਜਿਹੜੇ ਪ੍ਰਬੰਧ ਸੀ ਉਹ 1 ਅਪ੍ਰੈਲ ਤੋਂ ਹੀ ਪੂਰੇ ਕਰ ਲਿੱਤੇ ਗਏ ਸੀਗੇ। ਜਿਸ ਤਰ੍ਹਾਂ ਵੀ ਕਣਕ ਆਂਦੀ ਹੈ, ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਔਕੜ ਦਾ ਸਾਹਮਣਾ ਨਹੀਂ ਕਰਨਾ ਪਏਗਾ। ਅੱਜ ਤੋਂ ਹੀ ਅਸੀਂ ਜਿਹੜੀ ਇਹ ਕਣਕ ਦੀ ਬੋਲੀ ਸਰਕਾਰੀ ਹਦਾਇਤਾਂ ਦੇ ਮੁਤਾਬਿਕ ਲਗਾਵਾਂਗੇ ਤੇ ਜਿਹੜੀ ਵੀ ਕਣਕ ਸਾਡੀ ਰੇਂਜ 'ਚ ਆਂਦੀ, ਅਸੀਂ ਉਹਦੀ ਖਰੀਦ ਵੀ ਕਰਾਂਗੇ।
ਬੋਲੀ ਦਾ ਪ੍ਰੋਸੈਸ ਕਿਸ ਤਰ੍ਹਾਂ ਹੁੰਦਾ ਜੀ ਮੰਡੀ 'ਚ?
ਬੋਲੀ ਦੇ ਵਿੱਚ ਇਹੀ ਹੈ ਜੀ, ਪਹਿਲਾਂ ਜਿਹੜਾ ਆੜ੍ਹਤੀ ਆਪਣੇ ਕੋਲ ਕਣਕ ਲਿਆਂਦਾ ਹੈ, ਉਹਦੀ ਸਫਾਈ ਹੋ ਕੇ ਉਹਦੀ ਢੇਰੀ ਲੱਗਦੀ ਹੈ। ਫਿਰ ਸਾਡੇ ਵੱਲੋਂ ਸਵੇਰੇ ਤੇ ਸ਼ਾਮ ਦੋ ਵਾਰ ਉਹਦੀ ਚੈਕਿੰਗ ਕਰਕੇ ਜਿਹੜੀ ਵੀ ਕਣਕ ਰੇਂਜ 'ਚ ਆਂਦੀ ਹੈ, ਉਹਦੀ ਸਰਕਾਰੀ ਰੇਟ ਦੇ 2425 ਰੁਪਏ ਦੇ ਹਿਸਾਬ ਨਾਲ ਕਣਕ ਦੀ ਖਰੀਦ ਕੀਤੀ ਜਾਂਦੀ ਹੈ।
ਬਾਰਦਾਨਾ ਵਗੈਰਾ ਦੇ ਪ੍ਰਬੰਧ ਪੂਰੇ ਨੇ? ਬਾਰਦਾਨਾ ਵਗੈਰਾ ਦਿੱਤਾ?
ਬਾਰਦਾਨਾ ਸਾਡਾ ਪੂਰਾ ਕੰਪਲੀਟ ਹੈ ਜੀ। ਜਿੰਨੀ ਰਿਕੁਆਇਰਮੈਂਟ ਹੈ, ਉਹ ਤੋਂ ਜ਼ਿਆਦਾ ਬਾਰਦਾਨਾ ਮੰਡੀ ਦੇ ਵਿੱਚ ਅਵੇਲੇਬਲ ਹੈ। ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਕਿਸੇ ਨੂੰ ਵੀ ਆਉਣ ਨਹੀਂ ਦਿੱਤੀ ਜਾਊਗੀ।
ਤੇ ਮੋਇਸਚਰ ਕੀ ਨਿਰਧਾਰਿਤ ਕੀਤਾ ਹੈ?
ਮੋਇਸਚਰ ਜਿਹੜਾ ਉਹ ਸਰਕਾਰੀ ਹਦਾਇਤਾਂ ਮੁਤਾਬਿਕ 12% ਹੀ ਹੁੰਦਾ ਜੀ, ਉਸੇ ਦੇ ਉੱਤੇ ਅਸੀਂ ਉਹਦੀ ਖਰੀਦ ਕਰਾਂਗੇ।